ਆਹ ਵੇਖੋ ਜੀ, ਇੱਕ ਹਸਪੀਟਲ ਵਾਲੀ ਸਾਈਡ ਤੋਂ, ਰੋਂਗ ਸਾਈਡ ਤੋਂ। ਇੱਧਰ ਦਿਖਾਈਂ, ਇੱਕ ਉਹ ਬੀਬੀ ਆਣ ਡਈ ਆ।
ਉਹ ਵੀ ਫਿਰ
ਇੱਕ ਆਹ ਵੇਖੋ, ਆਹ ਆਣ ਡਏ ਆ। ਦੇਖੀ ਇਹਨਾਂ ਨੂੰ ਵੀ ਦੇਖੀ।
ਬਾਊ ਜੀ, ਹੁਣ ਮੇਰੇ ਕੋਲ ਵੀ ਹੋ ਗਈ ਆ।
ਆਹ ਚੌਂਕ ਵਿਖਾ ਸਾਰਾ, ਸਾਰਾ ਚੌਂਕ ਵਿਖਾ। ਆਹ ਨੂੰ ਤੇ ਆਇਆ। ਉਹ ਇੱਧਰ ਲਿਆ। ਆ ਗਈ। ਸੱਚ ਬੋਲਣਾ, ਲਾਗੇ ਲਾਗੇ ਆ ਜਾ।
ਜੀ ਸਰ, ਸੱਚ ਹੀ ਬੋਲਣਾ।
ਸੱਚ ਬੋਲਣਾ। ਸ਼ਰਾਬ ਪੀਤੀ ਹੈ ਨਾ?
ਮੈਂ ਥੋੜਾ ਜਿਹਾ ਲਾਇਆ।
ਕਿੰਨਾ ਲਾਇਆ? ਅੱਧ ਪਾ ਲਾਇਆ। ਇਹ ਆਪ ਮੰਨਣ ਡਿਆ ਜੀ, ਅੱਧ ਪਾ ਸ਼ਰਾਬ ਲਾਈ ਆ ਤੇ ਇਹ ਵਿੱਚ ਸਵਾਰੀਆਂ ਪਾਈਆਂ ਨੇ। ਉਹੋ ਜਿਹੀਆਂ ਗਾਂਹ, ਉਹੋ ਜਿਹੀਆਂ ਗਾਂਹ ਸਵਾਰੀਆਂ।
ਕੋਈ ਨਹੀਂ ਸਰ ਜੀ।
ਹਾਂਜੀ, ਆਹ ਵੇਖ ਲਓ ਵੀ ਕਿਹੜੇ ਚੌਂਕ 'ਚ ਲਿਆ ਕੇ ਇਹਨੇ।
ਹੁਣ ਰੋਂਗ ਸਾਈਡ ਸਰ ਜੀ, ਮੈਂ ਉਹਨੇ ਗੱਡੀ ਕਿੱਧਰ ਨੂੰ ਕੱਢੀ?
ਕਿਹੜੇ ਚੌਂਕ 'ਚ ਲਿਆ ਕੇ ਤੇ ਇਹਨੇ ਖਿਲਾਰ
ਹੁਣ ਉਹ ਜਿਹੜੀ ਗਈ ਆ।
ਉਹਦਾ ਹੱਥ ਇਹੋ ਹੀ ਆ, ਉਹਨੇ ਇੱਧਰ ਨੂੰ ਜਾਣਾ, ਉਹਨੇ ਇੱਧਰ ਨੂੰ ਜਾਣਾ।
ਹੁਣ ਗਲਤੀ ਹੋ ਗਈ ਆ ਤੇ ਚੱਲ ਮਾਫ ਕਰੋ।
ਸ਼ਰਾਬ ਪੀ ਕੇ ਸਵਾਰੀਆਂ ਢੋਣ ਡਿਆ ਜੀ।
ਮੁੜ ਕੇ ਨਹੀਂ ਕਰਦਾ।
ਇਹਦਾ ਹੁਣ ਆਪਾਂ ਕਰਾਂਗੇ ਚਲਾਨ।
ਨਹੀਂ ਕਰਦਾ।
ਇਹਦਾ ਐਲਕੋਮੀਟਰ ਰਾਹੀਂ ਇਹਦੀ ਸ਼ਰਾਬ ਦਾ ਟੈਸਟ ਕਰਕੇ ਤੇ ਕਿੰਨੀ ਪੀਤੀ ਆ ਫਿਰ ਇਹਦਾ।